ਹਾਂਜੀ ਜੀ, ਜਾ ਰਹੇ ਹਾਂ ਪੈਦਲ, ਗੱਡੀ ਲਾਤੀ ਪਾਰਕਿੰਗ। ਅੱਜ ਟ੍ਰੈਫਿਕ ਜ਼ਿਆਦਾ ਹੋਣ ਕਰਕੇ ਉੱਪਰ ਵੀ ਜ਼ਿਆਦਾ ਹੀ, ਉੱਪਰ ਵੀ ਨਹੀਂ ਜਗ੍ਹਾ ਮਿਲੀ, ਥੱਲੇ ਪਾਰਕਿੰਗ 'ਚ ਲਾਈ ਅਸੀਂ ਗੱਡੀ। ਹੁਣ ਦਰਬਾਰ ਸਾਹਿਬ ਥੋੜ੍ਹਾ ਜਿਹਾ ਪੈਦਲ ਜਾਣਾ ਪੈਣਾ ਸਾਨੂੰ ਤੁਰ ਕੇ। ਤੇ ਸੁਖਵੀਰ ਪੈ ਰਿਹਾ ਕਾਹਲਾ, ਸੁਖਵੀਰ ਕਹਿ ਰਿਹਾ ਆਟੋ ਕਰਾਓ ਆਟੋ। ਉਹ ਮੈਂ ਕਿਹਾ ਚਲੋ ਜਿੱਥੇ ਤੱਕ ਚੱਲਦੇ ਫੇਰ ਕਰਾਉਂਦੇ ਜਾ ਕੇ ਅੱਗੇ ਜਾ ਕੇ। ਇਹਨੂੰ ਆਟੋ ਤੇ ਕਹਿੰਦਾ ਮੈਂ ਆਟੋ ਤੇ ਜਾਣਾ।
ਪਹੁੰਚ ਗਏ ਅਸੀਂ ਦਰਬਾਰ ਸਾਹਿਬ। ਬਹੁਤ ਜ਼ਿਆਦਾ ਸੰਗਤ ਅੱਜ। ਤੇ ਰਾਜਵੀਰ ਸੌਂ ਗਿਆ ਹੈ।
ਤੂੰ ਭੱਜ ਅੱਗੇ ਅੱਗੇ, ਅਸੀਂ ਤੇਰੇ ਮਗਰ ਮਗਰ ਅੱਗੇ ਤੇ ਜਾਵਾਂਗੇ। ਚੱਲ।
ਬਹੁਤ ਜ਼ਿਆਦਾ ਰਸ਼ ਆ, ਸੰਗਤ ਵੀ ਬਹੁਤ ਜ਼ਿਆਦਾ ਆਈ ਹੋਈ ਹੈ।
अगर आपका सफर बड़ी तमाकू वाला है उसको बाहर छोड़कर जाएंगे। पंडित जी ਆਪਣੇ ਜੋੜੇ ਜਮ੍ਹਾਂ ਕਰਾਉਣ ਅੱਗੇ ਆ ਜਾਓ। ਖੱਬੇ ਪਾਸੇ ਮੁੜ ਕੇ ਕਾਊਂਟਰ ਨੰਬਰ ਚੌਦਾਂ ਤੋਂ ਲੈ ਕੇ ਸਤਾਰਾਂ ਤੱਕ ਕਿਤੇ ਜਮ੍ਹਾਂ ਕਰ ਸਕਦੇ ਹੋ ਜੀ।
ਮਰਜ਼ੀ ਬੈਠ ਜਾਓ, ਜਿੱਥੇ ਮਰਜ਼ੀ ਬੈਠ ਜਾਓ, ਤਾਂ ਕਰਕੇ ਨਾ ਤੁਸੀਂ ਵੀ ਅੰਦਰ ਤਾਂ ਨਹੀਂ ਜਾਣਾ, ਅੰਦਰ ਨਹੀਂ ਆਉਣਾ ਹੈਗਾ। ਮੈਂ ਕਿਹਾ ਮੈਨੂੰ ਤਾਂ ਕੁਛ ਨਹੀਂ, ਮੈਂ ਤਾਂ ਵੇਟ ਕਰ ਰਹੀ ਹਾਂ।
ਆਪਾਂ ਧੱਕੇ ਮਾਰਾਂਗੇ, ਹੁਣ ਕੀ ਫਾਇਦਾ।
ਆ ਇੱਧਰ ਰੱਖ ਲੈ, ਵੇਖ ਲੈ।
ਤੇ ਲਾਹੌਰ ਪਹੁੰਚਿਆ। ਇਹਨੇ ਜਦੋਂ ਵੇਖਿਆ ਕਿ ਜਿਉਂਦੇ ਸਿੱਖਾਂ ਦੀ ਗਿਣਤੀ ਤੇ ਬਹੁਤ ਘੱਟ ਹੈ, ਫੱਟਣ ਬਿਰਧ ਕਹਿਣ ਲੱਗਾ, ਕੀ ਕਹੇਗਾ ਬਾਦਸ਼ਾਹ ਕਿ ਅੱਠ
ਹਾਂਜੀ,
ਬੜੀ ਭੁੱਖ ਲੱਗੀ ਸੀ, ਮੈਕਡੀ ਆਈ ਹੁਣ।
ਹੁਣ ਆ ਕੇ ਬਹਿ ਕੇ ਮੈਕਡੀ
ਰਾਜਵੀਰ ਸੌਂ ਗਿਆ, ਰਾਜਵੀਰ ਸੌਂ ਗਿਆ।
ਆਰਡਰ ਕਰਤਾ ਬਤਾਲੀ ਨੰਬਰ। ਬਿੱਲ ਪਹਿਲਾਂ ਪੇ ਕਰਨਾ ਪੈਂਦਾ ਸੀ। ਭਾ ਚੱਲੇ ਭਲਾ ਦਾ ਤੇਰਾ ਸੱਠ ਦਾ
ਉਹ ਆ ਮੈਂ ਕਲੂ ਆ, ਮੈਂ ਫਲੈਰੀ ਵੀ ਆ।
ਮੈਕ ਆਲੂ ਟੂ ਮੈਕ ਆਲੂ ਇੱਕ ਸੌ ਅਠਾਨਵੇਂ ਦੇ, ਦੋ ਦੂਸਰੇ ਸੌ ਕੋਲਡ ਕੋਕ ਸੱਠ ਦੇ, ਮੈਕ ਫਲਰੀ ਓਰੀਓ ਸੱਤ ਦਾ ਤੇਰਾ।
ਖਾਲੀ ਹੀ ਮੈਂ ਕਾਲੀ।
ਬਸ ਉਹਨੇ ਰਾਜਾ ਨੇ ਉਹਨੇ ਰਾਜਾ ਨੇ ਮੈਕ ਫਲਰੀ ਨਾਲ ਛੋਟਾ ਸਾਈਜ਼ ਕਰਾਇਆ ਇਹਦਾ।
ਤਾਂ ਹੈਲੋ ਕਰਦਾ, ਹੈਲੋ ਰਾਜਵੀਰ ਸੌਂ ਗਿਆ ਆ। ਹਜੇ ਥੋੜਾ ਸੁੱਤਾ, ਥੋੜਾ ਜਾਗਦਾ। ਲੋ ਗਾਇਸ, ਆਰਡਰ ਕੀਤਾ ਸੀ, ਆਰਡਰ ਤੇ ਆ ਗਿਆ।
ਆ ਗਿਆ ਸਮਾਨ
ਹੁਣ ਛਕੋ ਛਕੋ, ਆ ਜਾਓ ਤੇ ਤੁਸੀਂ ਵੀ ਛਕ ਲਓ। Burger with sandwich and cold coffee.
ਮੇਰਾ ਮੈਕ ਫਲਰੀ
ਇਹ ਅਸੀਂ ਆ ਗਏ ਆ ਗੋਲਡਨ, ਕਿਹੜਾ ਚੌਂਕ ਆ?
Golden gate. Golden gate.
Golden gate ਚੌਂਕ। ਤੂਫਾਨ ਸਿੰਘ ਜੀ ਦੀ ਵੀਰੇ ਦੀ ਸ਼ਰਦਾਈ ਲੱਗੇ ਪੀਣ, ਇਹ ਆਪ ਛਕਾਉਂਦੇ ਪਏ ਆ।
ਇੱਧਰ ਨਹੀਂ ਆਊਗਾ ਨਾ, ਉਹਨਾਂ ਸਪੀਡ ਲਾਈ ਜਿਹੜੀ ਇੱਥੇ ਦੇ ਜਾਵਾਂ। ਆਹ ਮੁੰਡਾ ਨੀ ਪੱਗਾਂ ਵਾਲਾ, ਇਹ ਵੀ ਪਾਉਂਦਾ ਹੁੰਦਾ ਨਾ ਵੀਡੀਓ, ਫੋਟੋ ਆਉਂਦੀਆਂ ਹੁੰਦੀਆਂ ਇਹਦੀਆਂ।
ਆ ਗਿਆ ਜੀ ਹਵਾਈ ਅੱਡਾ।
ਸੱਚੀ ਵਾਲਾ ਨਹੀਂ, ਦੂਜਾ ਖਾਣ ਪੀਣ ਵਾਲਾ ਹਵਾਈ ਅੱਡਾ।
ਸੱਚੀ ਖਾਣ ਪੀਣ ਵਾਲਾ ਆ ਗਏ ਸੀ।
ਆਵਾਂਗੇ ਕਿਸੇ ਦਿਨ।
ਆਵਾਂਗੇ, ਇੱਥੇ ਦਾ ਵੀ ਬਣਾਵਾਂਗੇ ਆਪਾਂ, ਇਹਦਾ ਵੀ ਟੂਰ ਕਰਾਵਾਂਗੇ ਤੁਹਾਨੂੰ ਜਹਾਜ਼ ਦਾ। ਜਹਾਜ਼ ਦਾ ਟੂਰ ਕਰਾਂਗੇ ਆਪਾਂ ਜ਼ਰੂਰ।
ਇਹ ਹਵੇਲੀ ਦੇ ਲਾਗੇ ਆ ਜੀ।
ਇੱਧਰ ਆ ਗਈ ਹਵੇਲੀ। ਹਵੇਲੀ ਦੇ ਬਿਲਕੁਲ ਆਪੋਜ਼ਿਟ ਥੋੜਾ ਜਿਹਾ ਡਿਸਟੈਂਸ ਤੇ ਆ ਬਸ।
ਓਏ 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 ਓਏ।
ਆਹ ਦੇਖੋ ਗਾਇਸ, ਇਹਨਾਂ ਦੀ ਚਲਾਉਣੀ।
ਹਾਂਜੀ, ਹੁਣ ਆ ਗਏ ਅਸੀਂ ਵਾਪਸ ਕਪੂਰਥਲੇ। ਹੁਣ ਥੋੜ੍ਹੀ ਦੇਰ ਤੱਕ ਜਾਵਾਂਗੇ ਅਸੀਂ ਵਾਪਸ ਪਿੰਡ ਨੂੰ, ਘਰ ਨੂੰ।
ਜਿਹੜੇ ਮਰਜ਼ੀ ਆਓ।
ਇਹ ਦੇਖੋ, ਸੁਖਵੀਰ, ਰਾਜਵੀਰ ਦੋਨੇ ਪਏ ਨੇ ਲੰਮੇ। ਹਾਂਜੀ, ਹੋ ਗਿਆ ਟਰੀਟਮੈਂਟ ਜੀ,
ਟ੍ਰੀਟਮੈਂਟ ਹੋ ਗਿਆ, ਫਿਰ ਦਿੰਨੇ ਰਿਵਿਊ ਕੀ ਹਿਸਾਬ ਕਿਤਾਬ ਕਿੱਦਾਂ ਦਾ ਆ,
ਟਰੀਟਮੈਂਟ ਹੋ ਗਿਆ ਮੁੰਡੇ ਦਾ।
ਫਿਰ ਤੁਹਾਨੂੰ ਸੁਜੈਸਟ ਕਰਾਂਗੇ।
ਹੁਣ ਰਿਜ਼ਲਟ ਤੋਂ ਬਾਅਦ ਤੁਹਾਨੂੰ ਵੀਡੀਓ ਪਾਵਾਂਗੇ, ਉਹਦੇ ਲਈ ਤੁਹਾਨੂੰ ਵੇਟ ਕਰਨੀ ਪੈਣੀ ਦੋ ਕੁ ਮਹੀਨਾ।
ਹਾਂਜੀ ਗਾਇਸ, ਹੁਣ ਆਪਾਂ ਜਾ ਰਹੇ ਹਾਂ ਵਾਪਿਸ ਘਰ। ਟਾਈਮ ਹੋ ਗਿਆ ਸ਼ਾਮ ਦੇ ਸੱਤ ਵੱਜ ਗਏ, ਸ਼ਾਮ ਸੱਤ ਵੱਜ ਗਏ ਆ ਤੇ ਹੁਣ ਚੱਲੇ ਅਸੀਂ ਘਰ।
ਪਾਪਾ, ਤੁਸੀਂ ਰੋਲ ਖਾਣਾ ਸੀ, ਰੋਲ, ਬਰਗਰ। ਤੁਸੀਂ ਨਾ ਖਾਇਓ, ਆਪਾਂ ਖਾ ਲਾਂਗੇ।
ਤੁਸੀਂ ਰੋਟੀ ਖਾਓ ਜਾ ਕੇ,
ਆਪਾਂ ਰੋਟੀ ਥੋੜਾ ਖਾਣੀ।
ਰੋਟੀ ਖਾ ਲਓ, ਸਵੇਰ ਦੀ ਰੋਟੀ ਨਹੀਂ ਖਾਧੀ।
ਖਾ ਲਓ।
ਲੋ।
ਕਿੱਥੇ ਖਾਣੀ ਰੋਟੀ?
ਘਰੇ
ਸਵੇਰ ਦੇ ਨਹੀਂ, ਕੱਲ ਦੇ ਨਿਕਲੇ ਅਸੀਂ।
ਘਰੋਂ ਤੇ ਆਪਾਂ ਕੱਲ੍ਹ ਦੇ ਨਿਕਲੇ ਆ ਇੱਥੋਂ ਕਪੂਰਥਲੋਂ ਆਪਾਂ।
ਕੱਲ ਕੱਲ ਸ਼ਾਮ ਦੇ ਚਾਰ ਵਜੇ ਦੇ ਘਰੋਂ ਨਿਕਲੇ ਅਸੀਂ, ਚਾਰ ਕੇ ਪੰਜ ਵਜੇ ਦੇ, ਤੇ ਹੁਣ ਅਸੀਂ ਜਾ ਰਹੇ ਵਾਪਸ।
ਤੁਸੀਂ ਕਹਿੰਦੇ ਹੋਣੇ ਕਿ ਜ਼ਿਆਦਾ ਗੱਲਬਾਤ ਇਹਦੀ ਘਰ ਦੀ ਕਰਦੀ ਹੈ, ਆਪ ਤੇ ਕਰਦਾ ਨਹੀਂ ਹੈਗਾ। ਉਹ ਮੈਂ ਨਾ ਵੈਸੇ ਘੱਟ ਬੋਲਦਾ, ਮੈਂ ਵੈਸੇ ਹੀ ਨਾ ਮੈਂ ਵੈਸੇ ਵੀ ਘੱਟ ਬੋਲਦਾ। ਇਹ ਗੱਡੀ ਚਲਾਉਣ ਲੱਗੇ ਤੇ ਮੈਂ ਬਹੁਤ ਹੀ ਘੱਟ ਬੋਲਦਾ ਨਾ। ਜੇ ਇਕੱਲੀ ਬੋਲਦੀ ਹੁੰਦੀ ਤੇ ਮੈਂ ਬਸ ਹੂੰ ਹਾਂ ਕਰਦਾ ਹੁੰਦਾ, ਉਹ ਵੀ ਤਾਂ ਕਰਦਾ ਹੁੰਦਾ ਕਿ ਗੁੱਸਾ ਨਾ ਕਰ ਲਏ, ਕਿਉਂਕਿ ਕਈ ਵਾਰ ਇਦਾਂ ਦੀ ਗੱਲ ਵੀ ਕਰਦੀ ਹੈ ਕਿ ਉਹ ਮੈਨੂੰ ਹੁੰਦਾ ਹੀ ਨਹੀਂ ਹੈਗਾ ਕਿ ਮਤਲਬ ਇਹਦਾ ਜਵਾਬ ਦੇਵਾਂ, ਪਰ ਦੇਣਾ ਪੈਂਦਾ, ਨਾ ਦੇਵਾਂ ਤੇ ਫਿਰ ਗੁੱਸਾ ਕਰਕੇ ਬਹਿ ਜਾਂਦੀ ਨਾ ਕਿ ਬੋਲਦੇ ਨਹੀਂ ਤੁਸੀਂ, ਕੋਈ ਮੈਨੂੰ ਜਵਾਬ ਨਹੀਂ ਦਿੱਤਾ ਮੇਰੀ ਗੱਲ ਦਾ।
ਓ ਹੋ ਹੋ ਹੋ, ਦੇਖੋ ਤੇ ਚਾਹੀਦਾ ਨਹੀਂ ਗੱਲ ਦਾ ਜਵਾਬ ਦੇਣਾ ਚਾਹੀਦਾ ਜਦੋਂ ਬੰਦਾ ਮੈਨੂੰ ਇਹ ਹੁੰਦਾ ਮੈਂ ਮੈਂ ਥੋੜੀ ਗੱਲ ਲੜੀ ਆ ਹਨਾ।
ਤੇ ਉਹ ਫਿਰ ਮੈਂ ਹੂੰ ਹਾਂ ਉਦਾਂ ਹੀ ਕਈ ਵਾਰੀ ਕਹਿ ਦਿੰਦਾ ਹੁੰਦਾ, ਪਰ ਮੈਂ ਇਹ ਗੱਡੀ ਚਲਾਉਣ ਲੱਗੇ ਪਤਾ ਨਹੀਂ ਕਿਉਂ ਸੀਰੀਅਸ ਜਿਹਾ ਹੋ ਕੇ ਗੱਡੀ ਚਲਾਉਣਾ ਨਾ, ਕਿ ਮਤਲਬ ਬੋਲਣਾ ਨਹੀਂ ਹੈਗਾ।
ਓ ਮਾਈ ਗॉड,
ਹਾਂ, ਇਸ ਕਰਕੇ ਮੈਂ ਬਹੁਤਾ ਨਹੀਂ ਬੋਲਦਾ ਹੈਗਾ।
ਓ ਮਾਈ ਗॉड, ਇਹ ਕੀ ਕਹਿ ਦਿਆ ਆਪਨੇ।
ਮੈਨੂੰ ਮੇਰੇ ਕੋਲ ਨਹੀਂ ਪਤਾ ਲੱਗਦਾ ਕੀ ਬੋਲਣਾ ਹੈ ਵੈਸੇ।
ਲਓ ਜੀ, ਰਾਜਵੀਰ ਸੋ ਗਿਆ ਲੱਗਦਾ, ਹੁਣ ਸੁੱਟ ਲਈ ਇਹਨੇ।
ਇੱਥੋਂ ਲਿਆ ਸੀ ਅਸੀਂ
ਹਾਂਜੀ।
ਅਸੀਂ ਜੀ ਸ਼ਹਿਰੋਂ ਕਪੂਰਥਲੇ ਏਸੀ ਲਵਾਇਆ ਸੀ ਘਰੇ, ਤੇ ਜਿਹਦੀ ਪਹਿਲੀ ਸਰਵਿਸ ਹਜੇ ਤੱਕ ਹੋਣੀ ਹੈ ਤੇ ਹਫਤਾ ਹੋ ਗਿਆ ਕੰਪਲੇਨ ਲਿਖਾਈ ਹੈ, ਕੋਈ ਜਵਾਬ ਨਹੀਂ ਦਿੰਦੇ ਸੀ। ਤੇ ਅੱਜ ਕਹਿੰਦੇ ਸੀਗੇ, ਨਹੀਂ ਤੇ ਮੈਂ ਕਿਹਾ ਸੀ ਹੋ ਕੇ ਜਾਣਾ ਇੱਥੋਂ ਸ਼ੋਪ ਤੋਂ, ਲੇਕਿਨ ਉਹਨਾਂ ਨੇ ਪਹਿਲੇ ਕਹਿ ਤਾ, ਕਹਿੰਦੇ ਭਾਈ ਸਵੇਰੇ ਪੱਕਾ ਪਹੁੰਚਾਂਗੇ, ਕਿਉਂਕਿ ਹੁਣ ਤੁਹਾਨੂੰ ਪਤਾ ਗਰਮੀ ਬਹੁਤ ਹੋ ਗਈ। ਗੱਡੀ 'ਚ ਤੇ ਏਸੀ ਫੁੱਲ ਟਾਈਮ 'ਚ ਬਹਿੰਦੇ ਹੀ ਚੱਲ ਜਾਂਦਾ ਆ। ਹੁਣ ਸਵੇਰੇ ਏਸੀ ਦੀ ਘਰੇ ਸਰਵਿਸ ਹੋਏ ਨਹੀਂ, ਫਿਰ ਚੱਲੇ ਕਰੇਗਾ ਏਸੀ।